ਆ ਰਿਹਾ ਸੁਣੀ। ਸਭ ਤੋਂ ਪਹਿਲਾਂ ਇੱਕ ਮੈਂ ਇਹ ਗੱਲ ਦੱਸਦਾ ਹੈਗਾ, ਉੱਚਾ ਰਹਿ ਤਿਰੰਗਿਆ। ਦੁਬਾਰਾ ਫਿਰ ਇਸ ਤਿਰੰਗੇ ਦੇ ਪ੍ਰਤੀ ਅਲਫਾਜ਼ ਕਹਿ ਰਿਹਾ ਹੈ। ਉੱਚਾ ਰਹਿ ਤਿਰੰਗਿਆ, ਤੂੰ ਮਾਣ ਨਾਲ ਝੁੱਲ ਵੇ, ਕਰੋੜਾਂ ਨੇ ਸ਼ਹੀਦੀ ਦਿੱਤੀ, ਜਾਨ ਤੇਰਾ ਮੁੱਲ ਵੇ। ਇਸ ਤਿਰੰਗੇ ਦੀ ਪ੍ਰਾਪਤੀ ਵਾਸਤੇ ਜਾਂ ਇਸ ਆਜ਼ਾਦੀ ਦੀ ਪ੍ਰਾਪਤੀ ਵਾਸਤੇ ਬਹੁਤ ਕੁਝ ਹੋਇਆ। ਉਦਾਂ ਵਤਨ ਦੇ ਗਰੀਬਾ, ਵਤਨ ਦੇ ਅਮੀਰਾ, ਵਤਨ ਦੇ ਗਰੀਬਾ, ਵਤਨ ਦੇ ਅਮੀਰਾ, ਵੇਖੀਂ ਕਿਤੇ ਖੋ ਨਾ ਬੈਠੀਂ ਆਜ਼ਾਦੀ ਦਾ ਹੀਰਾ। ਇਸ ਹੀਰੇ ਲਈ ਕੀ ਨਹੀਂ ਕੀਤਾ ਭਾਰਤ ਮਾਂ ਦੀ ਸੰਗਤ ਸਾਰੀ ਨੇ। ਇਸ ਹੀਰੇ ਲਈ ਕੀ ਨਹੀਂ ਕੀਤਾ ਭਾਰਤ ਮਾਂ ਦੀ ਸੰਗਤ ਸਾਰੀ ਨੇ। ਗੁਲਾਮੀ ਦੇ ਵਿੱਚ ਨੱਪ ਕੇ ਰੱਖਣਾ ਅਕਲ ਦਿੱਤੀ ਕਿਸ ਸੰਸਾਰੀ ਨੇ। ਬਹਾਲੀ ਇਸ ਦੀ ਦੇ ਲਈ ਕਈਆਂ ਦਿੱਤਾ ਤਨ ਮਨ ਆਪਣੇ ਚੀਰਾ, ਵੇਖੀਂ ਕਿਤੇ ਖੋ ਨਾ ਬੈਠੀਂ ਆਜ਼ਾਦੀ ਦਾ ਹੀਰਾ। ਦਾ ਵੀਰਾ, ਵੇਖੀਂ ਕਿਤੇ ਖੋ ਨਾ ਬੈਠੀਂ ਆਜ਼ਾਦੀ ਦਾ ਹੀਰਾ। ਗੁਆਣ ਵਾਸਤੇ ਇਸ ਹੀਰੇ ਨੂੰ, ਗੁਆਣ ਵਾਸਤੇ ਇਸ ਹੀਰੇ ਨੂੰ ਧਰਮ ਕਿਸੇ ਤੇ ਵਾਰ ਕਰੋ ਨਾ। ਜੋ ਅੱਜ ਕੱਲ੍ਹ ਹਾਲਾਤ ਹੈ, ਬੜੇ ਮਾੜੇ ਚੱਲ ਰਹੇ ਆ। ਗੁਆਣ ਵਾਸਤੇ ਇਸ ਹੀਰੇ ਨੂੰ ਧਰਮ ਕਿਸੇ ਤੇ ਵਾਰ ਕਰੋ ਨਾ। ਜਾਤ ਪਾਤ ਦੀ ਜਨਜਾਤੀ ਤੇ ਬਿਨਾਂ ਸੋਚੇ ਮਾਰੋ ਮਾਰ ਕਰੋ ਨਾ। ਅੰਜਾਮ ਨਹੀਂ ਚੰਗੇ ਇਹਨਾਂ ਇਹਨਾਂ ਗੱਲਾਂ ਦੇ, ਅੰਜਾਮ ਨਹੀਂ ਚੰਗੇ ਇਹਨਾਂ ਗੱਲਾਂ ਦੇ। ਸੁਣ ਸੂਬੇ ਦਿਆ ਆਣ ਵਜ਼ੀਰਾ, ਵੇਖੀਂ ਕਿਤੇ ਖੋ ਨਾ ਬੈਠੀਂ ਆਜ਼ਾਦੀ ਦਾ ਹੀਰਾ।
ਮਾਤਰਮ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਗਣਤੰਤਰ ਦਿਵਸ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਸਾਡੇ ਹੁਸ਼ਿਆਰਪੁਰ ਵਾਸੀਆਂ ਨੂੰ ਤੇ ਮੁਹੱਲਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਦਾ ਦਿਨ ਅਸੀਂ ਕਿਉਂ ਮਨਾਉਂਦੇ ਹਾਂ, ਗਣਤੰਤਰ ਦਿਵਸ ਕਿਉਂ ਮਨਾਉਂਦੇ ਹਾਂ। ਅੱਜ ਦੇ ਦਿਨ ਸਾਡਾ ਦੇਸ਼ ਦਾ ਸੰਵਿਧਾਨ ਜੋ ਲਾਗੂ ਹੋਇਆ ਸੀ। ਸਾਡੇ ਦੇਸ਼ ਦਾ ਸੰਵਿਧਾਨ ਸਾਡੇ ਸਾਰਿਆਂ ਲਈ ਸਰਵਉੱਚ ਹੈ। ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਸਾਰਿਆਂ ਨੂੰ ਏਕਤਾ ਦੀ ਮਾਲਾ ਦੇ ਵਿੱਚ ਪਰੋਂਦਾ ਹੈ, ਸਾਨੂੰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਹੈ। ਸੋ ਸਾਡੇ ਦੇਸ਼ ਦਾ ਸੰਵਿਧਾਨ ਸਾਡੇ ਸਾਰਿਆਂ ਲਈ ਸਰਵਉੱਚ ਹੈ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਸੰਵਿਧਾਨ ਦੇ ਮੁਤਾਬਕ ਸਾਡੇ ਦੇਸ਼ ਨੂੰ ਅੱਜ ਸਰਵ ਉੱਚ ਲੈ ਕੇ ਜਾ ਰਹੇ ਨੇ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡਾ ਦੇਸ਼ ਅੱਜ ਅੰਤਰਰਾਸ਼ਟਰੀ ਲੈਵਲ ਤੇ ਬੁਲੰਦੀਆਂ ਨੂੰ ਛੂਹ ਰਿਹਾ ਹੈ। ਸੋ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਇਹ ਨਾ ਸੋਚੀਏ ਕਿ ਅਸੀਂ ਕੁਝ ਨਹੀਂ ਕਰ ਸਕਦੇ ਆਪਣੇ ਦੇਸ਼ ਲਈ। ਤੁਸੀਂ ਦੇਖਿਆ ਹੋਊਗਾ ਕਿ ਜਦੋਂ ਪਿਛਲੇ ਸਾਲ ਮਈ ਮਹੀਨੇ ਦੇ ਵਿੱਚ ਸਾਡੀ ਗੁਆਂਢੀ ਮੁਲਕ ਦੇ ਨਾਲ ਲੜਾਈ ਲੱਗੀ ਆ, ਤੇ ਉਸ ਵੇਲੇ ਅਸੀਂ ਸਿਰਫ ਇਹ ਫੀਲ ਕਰਦੇ ਸੀ ਕਿ ਅਸੀਂ ਆਪਣੇ ਦੇਸ਼ ਲਈ ਕੀ ਕਰ ਸਕਦੇ ਹਾਂ। ਅਸੀਂ ਘਰ ਬੈਠੇ ਤਿਲਮਿਲਾ ਰਹੇ ਸੀਗੇ ਕਿ ਸਾਨੂੰ ਵੀ ਯੋਗਦਾਨ ਮਿਲੇ, ਅਸੀਂ ਵੀ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਈਏ, ਕਿ ਸਾਡੀ ਡਿਊਟੀ ਜੇ ਸਾਡੀ ਸਰਕਾਰ ਕਿਤੇ ਲਾਵੇ ਤਾਂ ਅਸੀਂ ਵੀ ਵਿਰੋਧੀਆਂ ਦਾ ਮੂੰਹ ਤੋੜ ਵਿਰੋਧੀਆਂ ਨੂੰ ਮੂੰਹ ਤੋੜ ਜਵਾਬ ਦਈਏ। ਸੋ ਸਾਨੂੰ ਦੇਸ਼ ਦੀ ਤਰੱਕੀ ਦੇ ਲਈ ਤੇ ਦੇਸ਼ ਦੇ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਹੈ। ਦੇਸ਼ ਦੇ ਲਈ ਜੇਕਰ ਆਪਣਾ ਜੀਵਨ ਵੀ ਬਲੀਦਾਨ ਕਰਨਾ ਪਵੇ ਤਾਂ ਸਾਨੂੰ ਉਸ ਦੇ ਵੀ ਪਿੱਛੋਂ ਨਹੀਂ ਹਟਣਾ ਚਾਹੀਦਾ।
ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕੀਤਾ ਹੈ ਤੇ ਮੈਂ ਅੱਜ ਦੇ ਆਏ ਹੋਏ ਮੁੱਖ ਮਹਿਮਾਨ ਡੀ ਐਸ ਬਾਗੀ ਜੀ ਦਾ ਤੇ ਆਈ ਹੋਈ ਸਾਰੀ ਸੰਗਤ ਦਾ, ਸਾਰੇ ਪ੍ਰਭੂ ਪ੍ਰੇਮੀਆਂ ਦਾ ਰਿਸਪੈਕਟਫੁਲੀ ਧੰਨਵਾਦ ਕਰਦਾ ਹਾਂ ਤੇ ਮਾਣ ਕਰਦਾ ਹਾਂ ਕਿ ਸਾਡੇ ਇੱਕ ਸੱਦੇ ਦੇ ਉੱਤੇ ਐਨੇ ਪ੍ਰਭੂ ਪ੍ਰੇਮੀ ਇੱਥੇ ਇਕੱਠੇ ਹੋ ਗਏ। ਇਸ ਤੇ ਗੱਲ ਦਾ ਸਾਨੂੰ ਬੜਾ ਮਾਣ ਹੈ। ਸਭ ਤੋਂ ਵੱਡਾ ਮਾਣ ਸਾਨੂੰ ਇਹ, ਅਸੀਂ ਪਹਿਲੀ ਵਾਰੀ ਇੱਥੇ ਉਪਰਾਲੇ ਕੀਤੇ ਡਾਕਟਰ ਸਾਹਿਬ ਨੇ ਕਿ ਅਸੀਂ ਪਹਿਲੀ ਵਾਰ ਝੰਡਾ ਚ ਲਹਿਰਾਇਆ ਹੈਗਾ, ਉਹਦੇ ਵਿੱਚ ਤੁਹਾਡਾ ਸਾਰਿਆਂ ਦਾ ਹੀ ਯੋਗਦਾਨ ਹੈ। ਇਸ ਵਾਸਤੇ ਮੈਂ ਇੱਕ ਵਾਰੀ ਫਿਰ ਸਾਰੇ ਪ੍ਰਭੂ ਪ੍ਰੇਮੀਆਂ ਦਾ ਧੰਨਵਾਦ ਕਰਦਾ ਹਾਂ ਅਤੇ ਮੂੰਹ ਮਿੱਠਾ ਕਰਕੇ ਜਾਣਾ ਜੋ ਵੀ ਹੈ ਮਾੜਾ ਮੋਟਾ ਉਹਦੇ।
ਹਾਂਜੀ ਭਾਈ, ਅੱਜ ਛੱਬੀ ਜਨਵਰੀ ਤੇ ਪ੍ਰੋਗਰਾਮ।
ਅੱਜ ਦੇ ਗਣਤੰਤਰ ਦਿਵਸ ਤੇ ਮੈਂ ਆਪਣੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦਾ ਇਹ ਗਣਤੰਤਰ ਦਿਵਸ ਅਸੀਂ ਕਿਉਂ ਮਨਾਉਂਦੇ ਹਾਂ, ਕਿਉਂਕਿ ਅੱਜ ਦੇ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਸਾਡੇ ਦੇਸ਼ ਦਾ ਸੰਵਿਧਾਨ ਸਾਡੇ ਸਾਰਿਆਂ ਲਈ ਸਰਵਉੱਚ ਹੈ। ਸਾਡੇ ਦੇਸ਼ ਦਾ ਸੰਵਿਧਾਨ ਸਾਰਿਆਂ ਨੂੰ ਸਾਰਿਆਂ ਨੂੰ ਏਕਤਾ ਦੀ ਮਾਲਾ ਦੇ ਵਿੱਚ ਪਰੋਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਹੈ। ਸੋ ਸਾਡੇ ਦੇਸ਼ ਦਾ ਸੰਵਿਧਾਨ ਸਾਡੇ ਸਾਰਿਆਂ ਲਈ ਸਰਵਉੱਚ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਇਸੇ ਸੰਵਿਧਾਨ ਦੀ ਰਹਿਨੁਮਾਈ ਦੇ ਵਿੱਚ, ਇਸੇ ਸੰਵਿਧਾਨ ਦੇ ਮੁਤਾਬਕ ਸਾਡੇ ਦੇਸ਼ ਨੂੰ ਅੱਜ ਅੰਤਰਰਾਸ਼ਟਰੀ ਲੈਵਲ ਤੇ ਲੈ ਕੇ ਗਏ ਹਨ ਤੇ ਸਾਡੇ ਦੇਸ਼ ਦਾ ਸਾਡਾ ਦੇਸ਼ ਅੱਜ ਅੰਤਰਰਾਸ਼ਟਰੀ ਲੈਵਲ ਤੇ ਬੁਲੰਦੀਆਂ ਨੂੰ ਛੂਹ ਰਿਹਾ ਹੈ। ਸੋ ਸਾਡੇ ਦੇਸ਼ ਦਾ ਸੰਵਿਧਾਨ ਸਾਨੂੰ ਸਰਵ ਉੱਚ ਹੈ ਸਾਡੇ ਲਈ। ਸਾਨੂੰ ਆਪਣੇ ਦੇਸ਼ ਦੇ ਸੰਵਿਧਾਨ ਦੇ ਲਈ ਜੇਕਰ ਆਪਣੀ ਜਾਨ ਜਾਨ ਦੇਸ਼ ਦੇ ਲਈ ਆਪਣੀ ਜਾਨ ਵੀ ਦੇਣੀ ਪਵੇ ਤਾਂ ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਅੱਜ ਦੇ ਇਸ ਛੱਬੀ ਜਨਵਰੀ ਗਣਤੰਤਰ ਦਿਵਸ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਨਾਲ ਹੀ ਮੁਹੱਲਾ ਵਾਸੀਆਂ ਦਾ, ਡਾਕਟਰ ਐਸ ਕੇ ਆਜ਼ਾਦ, ਐਸ ਐਮ ਸਿੱਧੂ ਜੀ, ਸਾਡੇ ਸੰਤ ਜੀ ਆਏ ਹਨ, ਮੈਡਮ ਗੁਰ ਅ, ਕੀ ਨਾਮ ਮੈਡਮ ਜੀ ਦਾ? ਹਾਂ, ਬੀਬੀ ਹਰਜੀਤ ਕੌਰ ਜੀ ਸੰਤ ਜੀ ਆਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੁਹੱਲਾ ਵਾਸੀਆਂ ਦਾ, ਜਿੰਨੇ ਵੀ ਦਰਜਾ ਬਦਰਜਾ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬਜ਼ੁਰਗ ਤੇ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।